ਸ਼ਾਇਦ ਹੀ ਸੰਗਤ ਦੇ ਵਿੱਚੋਂ ਕਿਸੇ ਨੂੰ ਪਤਾ ਹੋਵੇ ਕਿ ਸੰਨ ਸੋਲਾਂ ਸੌ ਚਾਰ ਦੇ ਅੰਦਰ ਜਿਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਦਾ ਪਹਿਲਾ ਪ੍ਰਕਾਸ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਰਵਾਇਆ, ਉਹ ਸਰੂਪ ਅੱਜ ਕਿੱਥੇ ਹੈ? ਅਸਲ ਦੇ ਵਿੱਚ ਉਹ ਸਰੂਪ ਜ਼ਿਲ੍ਹਾ ਜਲੰਧਰ ਦੇ ਸ਼ਹਿਰ ਕਰਤਾਰਪੁਰ ਸਾਹਿਬ ਜੀ ਦੇ ਅੰਦਰ ਬਾਬਾ ਧੀਰਮਲ ਜੀ ਦੇ ਪਰਿਵਾਰ ਦੇ ਕੋਲ ਅੱਜ ਵੀ ਉਹ ਸਰੂਪ ਮੌਜੂਦ ਹੈ। ਹਰ ਸਾਲ ਵਿਸਾਖੀ ਵਾਲੇ ਦਿਨ ਉਹ ਸਰੂਪ ਦੇ ਕੁਝ ਸਮੇਂ ਵਾਸਤੇ ਸੰਗਤਾਂ ਨੂੰ ਦਰਸ਼ਨ ਕਰਵਾਏ ਜਾਂਦੇ ਹਨ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਕੀਰਤਪੁਰ ਸਾਹਿਬ ਜਾਣ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਪ੍ਰਬੰਧ ਮੀਣਿਆਂ ਦੇ ਕੋਲ ਆਇਆ, ਤਾਂ ਉਸ ਸਮੇਂ ਕਹਿੰਦੇ ਨੇ ਕਿ ਧੀਰਮਲ ਦੇ ਪਰਿਵਾਰ ਦੇ ਕੋਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਆ ਗਿਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜਦੋਂ ਸੰਨ ਸੋਲਾਂ ਸੌ ਚੌਂਹਠ ਨੂੰ ਧੀਰਮਲ ਨੇ ਗੋਲੀ ਚਲਵਾਈ, ਤਾਂ ਉਸ ਸਮੇਂ ਇਹ ਸਰੂਪ ਬਾਬਾ ਮੱਖਣ ਸ਼ਾਹ ਲੁਬਾਣਾ ਕਹਿੰਦੇ ਨੇ ਕਿ ਬਾਬਾ ਧੀਰਮਲ ਦੇ ਕੋਲੋਂ ਖੋਹ ਕੇ ਲੈ ਕੇ ਆਏ, ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕਿਹਾ ਕਿ ਤੁਸੀਂ ਇਹ ਸਰੂਪ ਉਹਨਾਂ ਨੂੰ ਵਾਪਸ ਦੇ ਦਿਓ। ਤਾਂ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਹ ਸਰੂਪ ਆਪਣੇ ਸੀਸ ਤੇ ਚੁੱਕ ਕੇ ਬਿਆਸ ਦਰਿਆ ਦੇ ਕੰਢੇ ਤੇ ਆਣ ਕੇ ਇਹ ਸਰੂਪ ਬਿਆਸ ਦਰਿਆ ਦੇ ਵਿੱਚ ਰੱਖਿਆ ਤੇ ਨਾਲ ਧੀਰਮਲ ਨੂੰ ਸੁਨੇਹਾ ਘੱਲ ਦਿੱਤਾ ਕਿ ਤੁਸੀਂ ਇਹ ਸਰੂਪ ਬਿਆਸ ਦਰਿਆ ਦੇ ਕੋਲ ਆਣ ਕੇ ਅਰਦਾਸ ਕਰਕੇ ਸਰੂਪ ਲੈ ਕੇ ਜਾ ਸਕਦੇ ਹੋ। ਤਾਂ ਉਸ ਸਮੇਂ ਕਹਿੰਦੇ ਨੇ ਕਿ ਕਰਤਾਰਪੁਰ ਤੋਂ ਧੀਰਮਲ ਗਿਆ, ਬਿਆਸ ਦਰਿਆ ਦੇ ਕੰਢੇ ਤੇ ਜਾ ਕੇ ਅਰਦਾਸ ਕੀਤੀ, ਤਾਂ ਉਸ ਸਮੇਂ ਕਹਿੰਦੇ ਨੇ ਕਿ ਬਿਆਸਾ ਦਰਿਆ ਨੇ ਆਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਸਰੂਪ ਬਾਬਾ ਧੀਰਮਲ ਜੀ ਨੂੰ ਆਣ ਕੇ ਆਪ ਦਿੱਤਾ ਕਿ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਸਰੂਪ ਅੱਜ ਵੀ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੀ ਧਰਤੀ ਤੇ ਮੌਜੂਦ ਹੈ।